ਜੇ ਤੁਸੀਂ ਜਾਣਾ ਚਾਹੁੰਦੇ ਦਿੱਲੀ ਸਸਤੇ ਦੇ ਵਿੱਚ, ਸਿਰਫ 400 ਰੁਪਏ ਦੇ ਵਿੱਚ AC ਬੱਸ ਹੈ। ਇਹ ਬੱਸ ਇਲੈਕਟ੍ਰੋਨਿਕ ਬੱਸ ਹੈ, ਬੈਟਰੀ ਵਾਲੀ ਬੱਸ ਹੈ ਤੇ ਇਸ ਦਾ ਕਿਰਾਇਆ 400 ਰੁਪਏ। ਇਹ ਕਿਹੜੀ ਲੋਕੇਸ਼ਨ ਪਰ ਖੜ੍ਹਦੀ ਹੈ, ਤੁਹਾਨੂੰ ਸਾਰਾ ਦੱਸੂਗਾ ਇਸ ਵੀਡੀਓ ਦੇ ਵਿੱਚ ਤੇ ਤੁਸੀਂ ਵੀਡੀਓ ਦੇਖਦੇ ਰਹੋ। ਤੇ ਬਹੁਤ ਹੀ ਕੰਫਰਟੇਬਲ ਬੱਸ ਹੈ, ਜਮਾਂ ਸਾਊਂਡ ਨਹੀਂ ਕਰਦੀ ਹੈ ਕਿਉਂਕਿ ਬੱਸ ਬੈਟਰੀ ਪਰ ਚੱਲਦੀ ਹੈ। ਤੇ ਹੁਣ ਸਵਾਰੀਆਂ ਚੜ੍ਹ ਰਹੀਆਂ ਇਹਦੇ ਵਿੱਚ। ਤੇ ਇਸ ਦਾ ਆਹ ਐਪ ਹੈ, ਡਾਊਨਲੋਡ ਕਰ ਲਿਓ। ਪੂਰੇ ਇੰਡੀਆ 'ਚ ਬੱਸਾਂ ਚੱਲਦੀਆਂ ਇਹਦੀਆਂ। ਜੇ ਤੁਸੀਂ ਇੱਕ ਆਰਾਮਦਾਇਕ ਸਫ਼ਰ ਕਰਨਾ ਚਾਹੁੰਦੇ ਦਿੱਲੀ ਦਾ, ਅੰਮ੍ਰਿਤਸਰ ਦਾ, ਜਲੰਧਰ ਦਾ, ਲੁਧਿਆਣੇ ਦਾ, ਪੂਰੇ ਪੰਜਾਬ 'ਚ ਵੀ ਚੱਲਦੀ, ਪੂਰੇ ਇੰਡੀਆ 'ਚ ਵੀ ਚੱਲਦੀ ਹੈ। ਤੁਸੀਂ ਇਹਦਾ ਐਪ ਡਾਊਨਲੋਡ ਕਰਕੇ ਤੇ ਬੱਸ ਤੁਸੀਂ ਚਲੋ, ਇਸ ਵੀਡੀਓ 'ਚ ਸਾਰਾ ਤੁਹਾਨੂੰ ਇਨਫੋਰਮੇਸ਼ਨ ਦਿੰਦਾ ਮੈਂ ਤੁਹਾਨੂੰ ਸਾਰੀ। ਮੈਨੂੰ ਇੱਕ ਸਪੈਸ਼ਲ ਇਨਵਾਈਟ ਆਇਆ ਹੋਇਆ, ਉਹ ਤੁਸੀਂ ਅਗਲੀ ਵੀਡੀਓ 'ਚ ਦੇਖਿਓ। ਉਹ ਕਿਸੇ ਕਿਸੇ ਬੰਦੇ ਨੂੰ ਮਿਲਦਾ। ਤਰਨਵੀਰ ਸਿੰਘ ਤੰਨਾ ਉੱਧਰ ਖੜ੍ਹੇ ਨੇ। ਪੰਜਾਬ ਤੋਂ ਦਿੱਲੀ ਦਾ ਸਫ਼ਰ ਮੈਂ ਸੋਚਦਾ ਅੱਜ ਇੱਕ ਸਸਤੇ ਵਿੱਚ ਤੁਸੀਂ ਕਿੱਦਾਂ ਕਰ ਸਕਦੇ ਹੋ, ਸਾਰਾ ਦੱਸੂਗਾ ਇਸ ਵੀਡੀਓ ਦੇ ਵਿੱਚ। ਤਰਨਵੀਰ ਸਿੰਘ ਤੰਨਾ ਆਏ ਨੇ ਮੈਨੂੰ ਛੱਡਣ, ਇਹ ਮੈਨੂੰ ਛੱਡਣਗੇ ਹੁਣ ਰੋਪੜ, ਰੋਪੜ ਤੋਂ ਚੰਡੀਗੜ੍ਹ, ਚੰਡੀਗੜ੍ਹ ਤੋਂ ਗਾਹਾਂ ਦਿੱਲੀ। ਸਾਰਾ ਸਫ਼ਰ ਦਿਖਾਵਾਂਗਾ ਤੁਹਾਨੂੰ ਅੱਜ। ਓਕੇ ਕਾਲੂ, ਬਾਏ ਬਾਏ। ਹਾਂ ਬਾਈ, ਚਾਹ ਬਣਾਓ ਬਾਈ।
ਮੈਂ ਚਾਹ ਮੈਨੂੰ
ਤੁਹਾਨੂੰ ਪਤਾ ਨਹੀਂ ਆਉਣੇ ਵਾਲਾ ਬੰਦੇ ਸਾਹਿਬ ਚਾਹ ਪਹਿਲਾਂ ਬਣਾ ਕੇ ਰੱਖੀ ਆ।
ਇਹ ਕਹਿੰਦਾ 6 ਵਜੇ ਛੱਡ ਆਉਣਾ ਮੈਂ, ਇਹ ਮੈਂ ਚਾਹ ਬਣਾ ਕੇ ਰੱਖਣੀ ਸੀ।
ਉਹ ਮੈਂ ਕਿਹਾ ਦਿਨ ਚੜ੍ਹੇ ਚੱਲਦੇ ਆ। ਆ ਜਾਓ ਬਾਬਾ ਚਾਚਾ ਵਾਲਾ ਹੱਲਾ ਹਬੀਬੀ। ਵਾਹਿਗੁਰੂ ਸਤਨਾਮ ਸੱਚਾ ਪਾਤਸ਼ਾਹ। ਲੈ ਯਾਰ ਕੋਈ ਖਿਲਾ ਪਿਲਾ ਯਾਰ, ਮਿੱਠਾ ਮੂੰਹ ਕਰਾ।
ਚਾਹ ਪੀ ਲੈ, ਮੈਂ 2 ਮਿੰਟ ਲੱਗਣੇ, ਬਣਾ ਦਿੰਦੇ।
ਚਾਹ ਬਣਾ ਦੇ ਫਿਰ, ਤੇਰੀ ਪੀ ਲੈਂਦੇ ਚਾਹ ਯਾਰ।
ਥੋੜੀ ਜਿਹੀ ਚਾਹ ਬਣਾ।
ਤੂੰ ਹੈ ਯਾਰ ਤੇ ਯਾਰ ਬਹਿ ਕੇ। ਆਏ ਹਾਏ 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 ਹਾਏ। ਵੈਸੇ ਮੈਂ ਚਾਹ ਪੀਂਦਾ ਨਹੀਂ ਹੈ, ਤੇਰੀ ਸਮੈਲ ਕਰਕੇ ਚਾਹ ਪੀਣੀ ਪੈਂਦੀ ਹੈ ਮੈਨੂੰ।
ਇਹਦੇ ਹੱਥਾਂ 'ਚ।
ਸਾਹਮਣੇ ਨਾ ਵਾਲਵੋ ਬੱਸ ਖੜੀ ਆ, ਇਹ ਟਾਈਮ ਖੜੀ ਆਪਣੀਆਂ ਖੜੂਗਾ। ਸਵਾਰੀ ਚੜਾਉਣ ਲੱਗ ਪਿਆ। ਇੱਥੇ ਚੜ੍ਹਦੇ ਨਹੀਂ ਮੈਂ ਦੇਖਿਆ ਸਵਾਰੀਆਂ। ਖਿੱਚਦੇ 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 ਤੂੰ, ਖਿੱਚਦੇ ਖਿੱਚਦੇ ਖਿੱਚਦੇ। ਇੱਥੇ ਵੀ ਹੁਣ ਦੇਖ ਕੇ ਨਾ ਖੜਾਉਂਦੇ ਨਹੀਂ ਹੈਗੇ। ਉਹ ਤੂੰ ਲੰਘਦਾ ਦੇਖ ਕੇ ਹੌਲੀ ਹੌਲੀ ਬਚਾ ਕੇ। ਬੱਸਾਂ ਹੁਣ ਆਈ ਜਾਣੀਆਂ ਇੱਥੇ ਤਾਂ। ਹਾਂ ਹਾਂ ਹਾਂ, ਨਵਾਂ ਪੁਲ ਚੱਲ ਪਿਆ ਨਾ ਹੁਣ ਉੱਧਰ ਲਾ, ਹੁਣ ਇੱਧਰ ਨੂੰ ਨਹੀਂ ਹੋ ਕੇ ਜਾਂਦੀ, ਹੁਣ ਸਿੱਧੀ ਲੰਘ ਜਾਂਦੀ ਇਹ। ਇੱਥੇ ਆ ਕੇ ਤਾਂ ਐਂ ਲੱਗਦਾ ਵੀ ਸਾਰੀ ਦੁਨੀਆ ਹੀ ਤੁਰੀ ਹੋਈ ਐ ਤੰਨੇ। ਅਰੇ ਇੱਕ ਮਿੰਟ ਨਹੀਂ ਐਂ ਲੱਗਿਆ ਵੀ ਵਿਹਲ ਹੁਣ ਜਦੇ ਕੋਈ ਇੱਥੇ ਭਰ ਜਾਂਦਾ ਆ। ਉੱਧਰ ਹੁਣ ਸਾਹਮਣੇ ਉਹ ਲੱਗਣ ਲੱਗ ਗਈ ਲਾਈਨ, ਫਿਰ ਇੱਧਰ ਲਾਈਨ ਲੱਗਣ ਲੱਗ ਜਾਂਦੀ ਆ। ਸਾਰੀ ਦੁਨੀਆ ਹੀ ਤੁਰੀ ਫਿਰਦੀ ਆ। ਉਹ ਆ ਜਾਓ ਹੁਣ, ਲੇਟ ਹੋ ਰਿਹਾ ਮੈਂ। ਥੋੜ੍ਹਾ ਜਿਹਾ 5 ਮਿੰਟ ਲੇਟ ਹੋ ਗਏ ਨੇ, ਵਾਲਵੋ ਬੱਸ ਮਿਲ ਗਈ ਤੀ ਆਪਾਂ ਨੂੰ। ਇੱਕ ਭੱਜਦੀ ਵੀ ਨਹੀਂ ਨਾ ਹੈ ਇਹ, 60 ਦੇ ਉੱਪਰ ਨਹੀਂ ਜਾਂਦੀ ਹੈ।
ਸਾਹਮਣੇ ਪ੍ਰਾਈਵੇਟ ਬੱਸ ਆ ਰਹੀ, ਇਹ ਵੀ ਭਰੀ ਪਈ ਆ ਫੁੱਲ। ਸਾਹਮਣੇ ਰੋਡਵੇਜ਼ ਦੀ ਬੱਸ ਵੀ ਦੇਖੋ ਕਿੰਨੀ ਭਰੀ ਪਈ ਆ। ਬੱਲਾ ਬੱਲਾ ਬੱਲਾ, ਉਹ ਆ ਗਈ ਇੱਕ ਪਿੱਛੇ, ਉਹ ਆਉਂਦੀ ਦੇਖੋ ਫਿਰ। ਹਿਮਾਚਲ ਆ, ਉਹ ਵੀ ਪੰਜਾਬ ਹੈ, ਪੰਜਾਬ ਰੋਡਵੇਜ਼ ਉਹ ਵੀ। ਸਾਹਮਣੇ 43 ਦਾ ਬੱਸ ਅੱਡਾ, ਮੈਂ ਬੱਸ ਵਿੱਚ ਆ ਗਿਆ ਸੀ ਬੈਠ ਕੇ ਤੇ ਭੱਜ ਕੇ ਇੱਧਰ ਆਇਆ ਦੂਜੀ ਸਾਈਡ, ਕਿਉਂਕਿ ਟਾਈਮ ਮੇਰੇ ਕੋਲ ਪੂਰਾ ਪੂਰਾ ਹੀ ਤਾ। ਬੱਸ ਅੱਡੇ ਤੋਂ ਦੂਜੀ ਸਾਈਡ ਇੱਧਰ ਸਾਹਮਣੇ ਆ ਪੈਟਰੋਲ ਪੰਪ ਹੈ HP ਦਾ, ਇੱਥੇ ਆ ਕੇ ਬੱਸਾਂ ਲੱਗਦੀਆਂ। ਉਹ ਇਲੈਕਟ੍ਰੋਨਿਕ ਬੱਸ, ਉਹਦੀ ਸਾਰੀ ਜਿਹੜੀ ਟਿਕਟ ਹੈ 400 ਰੁਪਏ ਦੀ ਆ ਤੇ ਮੈਨੂੰ ਆਫਰ 'ਚ ਮਿਲ ਗਈ 350 ਦੀ। ਮੈਂ ਨਾ ਕੈਂਸਲ ਕਰਤੀ ਆਉਂਦੇ ਆਉਂਦੇ ਨੇ ਆਨਲਾਈਨ, ਜਦੋਂ ਮੈਂ ਟਿਕਟ ਬੁੱਕ ਕਰਨ ਲੱਗਾ ਮੈਂ ਕੈਂਸਲ ਕਰਤੀ ਆਪਣਾ ਨਾਂ ਨੂੰ ਭਰ ਕੇ ਨਾ ਸਾਰਾ ਵਿੱਚ, ਤੇ ਮੈਂ ਕੈਂਸਲ ਕਰਤੀ। ਉਹਨਾਂ ਦਾ ਫੋਨ ਆ ਗਿਆ, ਕਹਿੰਦੇ ਤੁਹਾਨੂੰ ਆਫਰ ਵੀ ਜੇ ਤੁਸੀਂ 50 ਰੁਪਏ ਡਿਸਕਾਊਂਟ 'ਤੇ ਸਾਨੂੰ 350 ਟਿਕਟ ਦੇ ਦਿੰਦੇ। ਮੈਂ ਕਿਹਾ ਦੋ ਫਿਰ, ਪਰ ਟਾਈਮ ਪੂਰਾ ਪੂਰਾ ਹੀ ਹੈ, ਪੂਰਾ 10 ਵਜੇ ਚੱਲਣੀ ਹੈ। ਕਹਿੰਦਾ ਵੀ 10 ਕੁ 9:50 ਤੋਂ ਇੱਥੇ ਹੋਣਾ ਚਾਹੀਦਾ। ਆ ਸਾਹਮਣੇ ਪੈਟਰੋਲ, ਇੱਥੋਂ ਸਸਤੀਆਂ ਬੱਸਾਂ ਮਿਲ ਜਾਂਦੀਆਂ। ਜੇ ਤੁਸੀਂ ਇੱਥੇ ਕਿਸੇ ਨੂੰ ਪੁੱਛੋਗੇ ਨਾ ਬੱਸ ਅੱਡੇ 'ਚ ਵੀ ਦਿੱਲੀ ਨੂੰ ਬੱਸ ਲੈਣੀ ਹੈ, ਤੁਹਾਨੂੰ ਉਹਨਾਂ ਨੇ ਨਾ 17 'ਚ ਭੇਜਣਾ ਵੀ ਇੱਥੋਂ ਤੁਹਾਨੂੰ ਮਿਲਣੀ ਹੈਗੀ। ਇਹ ਜਿਹੜਾ ਬੱਸ ਅੱਡਾ ਪੰਜਾਬ ਵਾਲਿਆਂ ਦਾ, ਜਿਹੜਾ 17 ਉੱਥੇ ਹਰਿਆਣੇ ਵਾਲਿਆਂ ਦਾ, ਉੱਥੇ ਨੂੰ ਹਰਿਆਣੇ ਨੂੰ ਬੱਸਾਂ ਚੱਲਦੀਆਂ। ਜਿਹੜੇ ਇੱਥੋਂ ਬੱਸਾਂ ਚੱਲਦੀਆਂ ਜਲੰਧਰ, ਲੁਧਿਆਣਾ, ਹੋਰ ਪਾਸੇ ਸਾਰੇ ਪਾਸੇ ਨੂੰ ਚੱਲਦੀਆਂ ਇੱਥੇ ਪੰਜਾਬ ਨੂੰ, ਤੇ 17 ਵਿੱਚ ਤੇ ਹਰਿਆਣੇ ਨੂੰ ਚੱਲਦੀਆਂ। ਦੋ ਬੱਸ ਅੱਡੇ ਇੱਥੇ ਚੰਡੀਗੜ੍ਹ ਦੇ ਵਿੱਚ, ਤੁਹਾਨੂੰ ਪਤਾ ਹੀ ਹੋਣਾ ਸਾਰਿਆਂ ਨੂੰ, ਜੇ ਨਹੀਂ ਪਤਾ ਹੈਗਾ। ਕੋਸ਼ਿਸ਼ ਕਰਿਆ ਕਰੋ ਜਿਹੜੀਆਂ ਇਹ ਬੱਸ ਅੱਡੇ ਤੋਂ ਦੂਜੀ ਸਾਈਡ ਆ ਕੇ ਉਹ ਉੱਥੋਂ ਨੂੰ ਕ੍ਰੋਸਿੰਗ ਦਿਖਾਉਂਦਾ, ਹੁਣ ਦਿਖਾਉਂਦਾ ਇੱਥੇ ਤਾਂ ਮੈਂ, ਉਹ ਉੱਥੇ ਉਹ ਕ੍ਰੋਸਿੰਗ ਹੈ ਉਹ ਸਾਹਮਣੇ, ਉੱਥੇ ਕ੍ਰੋਸ ਕਰਕੇ ਮੈਂ ਇੱਧਰ ਨੂੰ ਆ ਗਿਆ ਇੱਥੇ ਤੇ ਇੱਥੇ ਆ ਕੇ ਤੇ ਇੱਥੇ ਆ ਕੇ ਮਿਲਣੀ ਹੈ। ਆਉਣੇ ਵਾਲੀ ਦਿਖਾਉਂਦਾ ਜਦੋਂ ਬੱਸ ਆ ਗਈ। ਬੱਸ ਤਾਂ ਆ ਗਈ ਸਾਹਮਣੇ, ਪਰ ਇਹ ਚੰਡੀਗੜ੍ਹ ਟੂ ਅੰਮ੍ਰਿਤਸਰ ਹੈ। ਆਹ ਬੱਸ ਆ NueGo। ਅੰਮ੍ਰਿਤਸਰ ਦਾ ਕਿਰਾਇਆ ਕਹਿੰਦੇ ਵਾਧਾ ਘਟਦਾ ਰਹਿੰਦਾ, ਇੱਥੋਂ 400 ਰੁਪਏ ਕਿਰਾਇਆ। ਸਾਰੀ AC ਹੈ ਫੁੱਲੀ ਇਹ। ਇਹਦਾ ਐਪ ਡਾਊਨਲੋਡ ਕਰ ਲਿਓ, ਪੂਰੇ ਇੰਡੀਆ 'ਚ ਹੀ ਚੱਲਦੀਆਂ ਨੇ ਇਹ ਬੱਸਾਂ। ਇਲੈਕਟ੍ਰੋਨਿਕ ਆ, ਉਹ ਬੈਟਰੀ ਨਾਲ ਚੱਲਣ ਵਾਲੀ ਬੱਸ ਹੈ ਇਹ। ਪਹਿਲਾਂ ਬੱਸ ਲੱਗੀ ਹੋਈ ਸੀ ਅੰਮ੍ਰਿਤਸਰ ਟੂ ਨਾ ਚੰਡੀਗੜ੍ਹ ਟੂ ਅੰਮ੍ਰਿਤਸਰ, ਉਹਦਾ ਕਿਰਾਇਆ 400 ਜਿੱਦਾਂ ਪਹਿਲਾਂ ਦੱਸਿਆ ਮੈਂ। ਹੁਣ ਚੰਡੀਗੜ੍ਹ ਟੂ ਦਿੱਲੀ, ਇਹ ਦੋ ਤਿੰਨ ਜਗ੍ਹਾ ਖੜ੍ਹਦੀ ਹੈ। ਇੱਕ ਤਾਂ ਹੁਣ ਇੱਥੇ ਖੜ੍ਹਦੀ ਹੈ 43 ਬੱਸ ਅੱਡੇ, ਬੱਸ ਅੱਡੇ ਤੋਂ ਦੂਜੇ ਪਾਸੇ ਆ ਸਾਹਮਣੇ ਜਿਹੜਾ 43 ਬੱਸ ਅੱਡਾ ਮੈਂ ਜਿੱਦਾਂ ਪਹਿਲਾਂ ਦੱਸਿਆ, HP petrol ਇਹਦੇ ਸਾਹਮਣੇ, ਇੱਥੋਂ ਮਿਲ ਜਾਂਦੀ ਹੈ। ਤੇ ਕਿਰਾਇਆ 400 ਰੁਪਈਆ। ਸਵਾਰੀਆਂ ਚੜ੍ਹਨ ਲੱਗ ਗਈਆਂ ਵਿੱਚ ਇਹਦੇ। ਇੱਕ ਹੁਣ ਇਹਨੇ ਇੱਥੇ ਖੜ੍ਹਨਾ, ਇੱਕ ਸੋਹਾਣੇ ਗੁਰਦੁਆਰੇ ਸਾਹਿਬ ਕੋਲ, ਇੱਕ ਜੀਰਕਪੁਰ, ਫਿਰ ਅੰਬਾਲੇ, ਫਿਰ ਇੱਕ ਜਿਹੜੇ ਸ਼ਹਿਰ ਵਿੱਚ ਆਈ ਜਾਂਦੇ। ਕਿੱਧਰ ਅੱਛਾ ਸਮਾਨ ਉੱਧਰ ਰੱਖਣੇ ਨੂੰ ਤੇ ਬੜੀਏ ਵਿੱਚ।
वो की है लेकिन दिल्ली वाली वो आएगी भाई।
ਬਹੁਤ ਸੋਹਣੀਆਂ ਸੀਟਾਂ, ਕੰਫਰਟੇਬਲ ਐਨ, ਤੇ AC ਛੱਡਿਆ ਹੋਇਆ। 400 ਰੁਪਏ ਦੇ ਵਿੱਚ ਹੋਰ ਤੁਸੀਂ ਕੀ ਚਾਹੁੰਦੇ ਆ? ਬੱਸ ਪਈ ਚੱਲ, 15 ਮਿੰਟ ਲੇਟ ਹੈ। ਉਂਝੋਂ ਮੈਂ ਭੱਜ ਭੱਜ ਗਿਆ ਦੂਜੇ ਪਾਸੇ ਤੇ, ਕਹਿੰਦੇ 10 ਮਿੰਟ ਪਹਿਲਾਂ ਪਹੁੰਚ ਜੀ। ਹੁਣ ਤੁਹਾਨੂੰ ਮੈਂ ਦੱਸਦਾ ਵੀ ਇਹ ਬੁੱਕ ਕਿੱਦਾਂ ਕਰਨੀ ਹੈ ਤੇ ਤੁਹਾਨੂੰ ਲੈ ਕੇ ਜਾਂਦਾ ਲੈਪਟਾਪ ਪਰ, ਜਾਂ ਤੁਸੀਂ ਮੋਬਾਇਲ ਦੇ ਥਰੂ ਵੀ ਕਰ ਸਕਦੇ ਹੋ, ਕੋਈ ਬੜੀ ਗੱਲ ਨਹੀਂ ਹੈਗੀ, ਈਜ਼ੀਲੀ ਬੁੱਕ ਹੋ ਜਾਂਦੀ ਹੈ। ਆਹ ਦੇਖੋ, ਤੁਹਾਨੂੰ ਦਿਖਾਉਂਦਾ ਕਿੱਦਾਂ ਤੁਸੀਂ ਬੁੱਕ ਕਰਨੀ ਹੈ ਤੇ ਨਾਲੇ ਕਿੱਥੇ ਕਿੱਥੇ ਜਾਂਦੀ, ਮੈਂ ਸਾਰਾ ਕੁਝ ਦਿਖਾਉਂਦਾ ਤੁਹਾਨੂੰ। ਆਹ ਇਹਨਾਂ ਦੀ ਇੱਕ ਵੈਬਸਾਈਟ ਹੈ, ਤੁਸੀਂ ਭਰ ਲੈਣੀ ਹੈ NueGo, ਜਾਂ ਐਪ ਡਾਊਨਲੋਡ ਕਰ ਲੈਣਾ ਤੇ ਉਸਦੇ ਵਿੱਚ ਸਾਰਾ ਕੁਝ ਆ ਜਾਂਦਾ। ਤੇ ਜਿੱਦਾਂ ਹੁਣ ਮੈਂ ਇੱਥੇ ਭਰ ਲਿਆ, ਇਹਦੇ ਵਿੱਚ Delhi, Delhi to Chandigarh ਤੇ ਚੰਡੀਗੜ੍ਹ ਟੂ ਦਿੱਲੀ, ਤੇ ਉਹਦਾ ਫਿਰ ਸਾਰਾ ਟਾਈਮ ਟੇਬਲ ਆ ਜਾਣਾ, ਕਿੰਨੇ ਦੀ ਟਿਕਟ ਹੈ। ਤੇ ਵਾਪਸੀ ਦੀ 883 ਦੀ ਲੱਗੀ ਹੋਈ ਹੈ। ਕਈ ਵਾਰ ਆਲਮੋਸਟ ਫੁੱਲ। ਜਹਾਜ਼ ਵਾਲਾ ਕੰਮ ਹੈ ਇਹਦਾ, ਜਿੱਦਾਂ ਜੇ ਸੀਟਾਂ ਘੱਟ ਆ ਤਾਂ ਉਨੀ ਸਸਤੀ ਕਰ ਦਿੰਦੇ ਆ। ਤੁਹਾਨੂੰ ਪਿੱਛੇ ਪਿੱਛੇ ਤੇ ਚੱਲਦੇ ਹਾਂ ਆਪਾਂ ਸਟਾਰਟਿੰਗ 'ਤੇ, ਕਿੱਥੇ ਕਿੱਥੇ ਚੱਲਦੀ ਹੈ। ਜਦੋਂ ਵੈਬਸਾਈਟ ਖੁੱਲ੍ਹਦੀ ਤਾਂ ਇੱਦਾਂ ਖੁੱਲ੍ਹਦੀ ਸਾਰੀ ਇਹ। ਇੱਥੇ ਤੁਸੀਂ ਭਰ ਲੈਣਾ। ਤੇ ਹੁਣ ਇੱਥੇ ਭਰ ਲਿਆ ਜੀ, ਚੰਡੀਗੜ੍ਹ ਤੋਂ ਆਪਾਂ ਚੱਲੇ ਜੀ। ਚੰਡੀਗੜ੍ਹ ਆ ਗਏ ਜੀ। ਇੱਥੇ ਆ ਚੰਡੀਗੜ੍ਹ ਤੋਂ ਕਿੱਥੇ ਕਿੱਥੇ ਜਾਂਦੀ ਵੀ ਸਾਰਾ ਆ ਜਾਂਦਾ ਇਹ। ਅੰਬਾਲਾ, ਅੰਮ੍ਰਿਤਸਰ, ਦੇਹਰਾਦੂਨ, ਦਿੱਲੀ, ਗੁੜਗਾਉਂ, ਜਲੰਧਰ, ਕਰਨਾਲ, ਕਿੱਥੇ ਕਿੱਥੇ ਚੱਲਦੀ ਹੈ ਜੀ। ਤਾਂ ਫਿਰ ਆਪਾਂ ਭਰ ਲਿਆ ਇੱਥੇ ਦਿੱਲੀ। ਉਸ ਤੋਂ ਬਾਅਦ ਡੇਟ ਸਿਲੈਕਟ ਕਰ ਲਓ, ਕਿਹੜੀ ਡੇਟ ਨੂੰ ਜਾਣਾ। ਹੁਣ ਮੈਂ 23 ਕਰ ਲੈਂਦਾ। ਇੱਥੇ ਸਰਚ, ਆਹ ਦੇਖੋ ਅਵੇਲੇਬਲ। ਹੁਣ ਜਿਹੜੀ ਮੈਂ ਫਿਰ ਇੱਦਾਂ ਰੇਟ ਲੱਗੇ ਹੋਏ ਫਿਰ ਇਹਨਾਂ ਦੇ 486, 445। ਉਹ ਤੁਸੀਂ ਦੇਖ ਲੈਣਾ, ਪੂਰੇ ਆਲ ਓਵਰ ਇੰਡੀਆ ਚੱਲਦੀਆਂ ਇਹ ਬੱਸ। ਇਹਦਾ ਐਪ ਵੀ ਹੈਗਾ, ਵੈਬਸਾਈਟ ਵੀ ਹੈ, ਸਰਚ ਕਰ ਲੈਣਾ, ਜਾਂ ਤੁਸੀਂ ਮੋਬਾਇਲ ਪਰ, ਲੈਪਟਾਪ ਪਰ ਖੋਲ੍ਹ ਕੇ ਤੁਸੀਂ ਕਰ ਸਕਦੇ ਹੋ ਬੁੱਕ।
ਵਧੀਆ ਸਰਵਿਸ ਲੱਗੀ ਮੈਨੂੰ। ਹੁਣ ਕਾਲ ਵੀ ਆ ਗਿਆ ਉਹਨਾਂ ਦਾ, ਕਹਿੰਦੇ ਬੈਠ ਕੇ ਬੱਸ ਦੇ ਵਿੱਚ। ਮੈਂ ਕਿਹਾ ਹਾਂ ਬੈਠ। ਘੈਂਟ ਕੰਮ ਆ ਯਾਰ, ਨਹੀਂ ਕਿਹੜਾ ਪੁੱਛਦਾ ਇੰਨਾ। ਇਸ ਬੱਸ ਬਾਰੇ ਨਾ ਬਹੁਤ ਲੋਕਾਂ ਨੂੰ ਪਤਾ ਨਹੀਂ ਹੈਗਾ, ਇਸ ਕਰਕੇ ਤਾਂ ਕਰਕੇ ਸਵਾਰੀਆਂ ਘੱਟ ਹੈ ਇਹਦੇ ਵਿੱਚ। ਇਹ ਅੱਡੇ 'ਚ ਨਹੀਂ ਜਾਂਦੀ ਕਿ ਬਾਹਰ ਤੋਂ ਮਿਲਦੀ ਹੈ। ਜੇ ਕਿਤੇ ਅੱਡੇ ਜਾਣ ਲੱਗੇ ਬੰਦਾ ਫੁੱਲ ਹੋ ਜੇ ਕਰੇ। ਤੇ ਚਾ ਪੈ ਗਏ ਹੁਣ ਉਹ ਜਿਹੜੇ ਦੂਜੀ ਬੱਸ ਦੇ ਆਉਣ ਲੱਗ ਗਈਆਂ ਬੱਸਾਂ, ਹੁਣ 43 ਵਾਲੀ ਆਉਂਦੀ, ਉਹ ਸਾਹਮਣੇ ਖੜੀ ਜਿਹੜੀਆਂ ਆਹ ਇਹ ਬੱਸ ਅੱਡੇ 'ਚ ਆਉਂਦੀਆਂ। ਇੰਨੇ ਸਸਤੇ ਵਿੱਚ ਜੇ ਆਪਾਂ ਆਮ AC ਬੱਸ ਲੈਂਦੇ ਤਾਂ 700 ਤੋਂ 800 ਦੀ ਟਿਕਟ ਬਣਦੀ ਹੈ ਚੰਡੀਗੜ੍ਹ ਤੋਂ ਦਿੱਲੀ ਦੀ। ਪਹਿਲਾਂ ਆਪਾਂ ਨੂੰ 43 ਬੱਸ ਅੱਡੇ 'ਚ ਆਉਣਾ ਪੈਣਾ, ਜਿਹੜਾ ਉੱਧਰ 43 ਬੱਸ ਅੱਡਾ ਹੈ ਸਾਡੇ ਪਿੱਛੇ ਉਹ ਹੋ ਜਾਣਾ। ਇੱਥੋਂ ਫਿਰ 43 ਤੋਂ 17 ਜਾਣਾ ਪੈਣਾ, 17 ਤੋਂ ਫਿਰ ਮਿਲਦੀਆਂ ਦਿੱਲੀ ਨੂੰ। ਪਨ ਬੱਸ ਵੀ ਇੱਥੋਂ ਹੀ ਮਿਲਦੀ ਹੈ ਜਿਹੜੀ ਪੰਜਾਬ ਵਾਲੀ। ਤੇ ਇਹ ਕਿਹੋ ਜਿਹਾ ਜਮਾਂ ਨਹੀਂ ਬੱਸ ਦੇ ਵਿੱਚ ਬਸ ਇੱਕ ਗੂੰਜ ਦੀ ਆਵਾਜ਼ ਆ ਰਹੀ ਹੈ। ਪਰਦੇ ਵੀ ਲੱਗੇ ਹੋਏ, ਦੂਜੀ ਜਾਲੀ ਜਿਹੀ ਵੀ ਲੱਗੀ ਹੋਈ ਹੈ। ਜੇ ਧੁੱਪ ਆਉਂਦੀ ਅੰਦਰ ਤੁਸੀਂ ਪਰਦੇ ਕਰ ਸਕਦੇ ਆ। ਆਹ ਘਰਾਂ ਸਾਡੇ ਲੱਗਿਆ ਹੋਇਆ ਅਖਬਾਰ, ਫਿਰ ਮੈਂ ਅਖਬਾਰ ਨਾਲੇ ਲਿਆ ਸੀ। ਹੁਣ ਆਰਾਮ ਨਾਲ ਬੈਠ ਕੇ ਪੜ੍ਹਦੇ ਹਾਂ। ਜੀਰਕਪੁਰ ਕ੍ਰੋਸ ਕਰਤਾ। ਸੋਹਣੀ ਭੱਜਦੀ ਬੱਸ ਆ, ਐ ਨਹੀਂ ਹੈ ਵੀ ਹੌਲੀ ਚੱਲਦੀ ਆ, ਟਿਪ ਟੌਪ ਚੱਲ ਰਹੀ ਹੈ ਨਾ। ਇਹ ਕਿੱਥੇ ਆ ਕੇ ਬੱਸ ਖੜੀ ਆ ਹੁਣ ਪਤਾ ਨਹੀਂ ਲੱਗ ਰਿਹਾ ਹੈਗਾ। ਬਸੀ ਪਠਾਣਾ ਆ ਕੇ ਥੋੜ੍ਹਾ ਜਿਹਾ ਮੈਪ 'ਚ ਦੇਖਦਾ ਫਿਰ ਦੱਸਦਾ ਵੀ ਕਿੱਥੇ ਆ ਕੇ ਬੱਸ ਖੜੀ ਹੈ। ਜੀਰਕਪੁਰ ਟੱਪ ਕੇ ਥੋੜ੍ਹੀ ਜਿਹੀ ਅੱਗੇ ਜਾ ਕੇ ਖੜੀ ਆ, ਤੁਸੀਂ ਮੈਪ 'ਚ ਦੇਖ ਸਕਦੇ ਆ। ਤੇ ਬੱਸ ਨਾ ਦਿੱਲੀ ਉੱਧਰ ਨੂੰ ਹੈ, ਉੱਪਰ ਤੇ ਪੁਲ ਤੇ ਥੱਲੇ ਉਤਰ ਕੇ ਇਹ ਸਾਈਡ ਆਈ ਬੱਸ ਇੱਥੇ ਤੇ ਸਵਾਰੀਆਂ ਚੱਕੇ ਹੁਣ ਫੇਰ ਉੱਧਰ ਨੂੰ ਜਾਣਾ ਇਹਨੇ ਵਾਪਸ। ਫੇਰ ਇਹਨਾਂ ਨੂੰ ਕੋਈ ਜਿਹੜੇ ਅੱਡੇ ਮਿਲੇ ਉਹ ਇੱਕੋ ਜਗ੍ਹਾ ਖੜਦੀ ਬੱਸ ਇਹ। ਇੱਥੇ ਇਹਨਾਂ ਨੇ ਤਾਰਨੀ ਸਵਾਰੀ, ਜਾਂ ਦਿੱਲੀ ਤੋਂ ਆਉਣਾ ਫਿਰ ਦਿੱਲੀ ਦੇ ਵਿੱਚ ਇੱਥੇ ਆ ਕੇ ਸਵਾਰੀ ਤਾਰਨੀ ਵਾਪਸੀ ਦੇ ਵਿੱਚ। ਤੇ ਉੱਥੇ ਨਿਸ਼ਾਨੀ ਗਏ ਤੇ ਦਿਖਾ ਦੇਵਾਂ, ਦੀਵਾ ਮਲਟੀ ਬ੍ਰਾਂਡ ਇਹਨੂੰ ਉੱਪਰ ਲਿਖਿਆ ਹੋਇਆ, ਉਹ ਜਾਲੀ ਹੋਈ ਜਾਨੀ ਕਿਤੇ ਸਾਫ਼ ਦਿਖਦਾ ਹੀ ਨਹੀਂ ਹੈ। ਇਹ ਪਿੱਛੇ ਦਿਖਦਾ ਲੱਕੀ ਆ ਲਿਖਿਆ ਇੱਥੇ ਆ, ਲੱਕੀ ਫੂਡ ਪੁਆਇੰਟ, ਇਹਦੇ ਸਾਹਮਣੇ ਖੜਦੀ ਬੱਸ।
ਡੇਰਾਬੱਸੀ ਕ੍ਰੋਸ ਕਰਕੇ ਤੇ ਹੁਣ ਮੈਂ ਪੁੱਜ ਚੱਲਿਆ, ਇਸ ਤੋਂ ਅੱਗੇ ਆਊਗਾ ਅੰਬਾਲਾ। ਇੱਕ ਨਾ ਇੱਥੇ ਆਹ ਜਾਲੀ ਹੈ ਪਰਲੇ ਪਾਸੇ ਨਾ, ਸਾਫ਼ ਦਿਖਦਾ ਨਹੀਂ ਹੈਗਾ। ਸਾਈਡ ਪਰ ਨਾ ਸੰਤਰੇ ਵਾਲਿਆਂ ਦੀ ਉਹ ਲੱਗੀਆਂ ਹੋਈਆਂ। ਹੁਣ ਇਹਨਾਂ ਨੂੰ ਦੇਖ ਕੇ ਜੂਸ ਪੀਣ ਨੂੰ ਜੀ ਕਰਨ ਲੱਗ ਗਿਆ ਸੰਤਰੇ ਦਾ। ਇਹਨੂੰ ਹੋ ਜਾ ਬਹੁਤ ਟ੍ਰੈਫਿਕ ਹੋ ਗਈ ਵੀ, ਪੂਰੀ ਸੜਕ ਭਰੀ ਹੋ ਜਾ ਰਹੀ ਹੈ ਦਿੱਲੀ ਵਾਲੀ ਆਹ। ਪੂਰੇ 1 ਘੰਟੇ ਦੇ ਵਿੱਚ ਅੰਬਾਲੇ ਪਹੁੰਚੇ ਅਸੀਂ। ਪਿੱਛੇ ਨੂੰ ਦਿਖਾਉਂਦਾ, ਅੰਬਾਲੇ ਪੁੱਜ ਗਏ ਆ। ਇਹਨਾਂ ਦਾ ਐਪ ਵੀ ਇੱਕ ਇੱਥੇ, ਇਹਦੇ ਨਾਲ ਤੁਸੀਂ ਕਿਆ ਕਹਿੰਦੇ ਹੁੰਦੇ ਆ, ਡਾਊਨਲੋਡ ਕਰ। ਇੱਕ ਢਾਬੇ ਪਰ ਪੁੱਜ ਗਏ ਆ। ਇੱਥੇ ਨਾ ਹੁਣ ਗੱਡੀ ਚਾਰਜ ਹੋਊਗੀ ਇਹ। ਬਾਕੀ ਤੁਹਾਨੂੰ ਮੈਂ ਥੱਲੇ ਜਾ ਕੇ ਦਿਖਾਉਂਦਾ ਕਿਹੜਾ ਢਾਬਾ। ਸਟਾਰ ਲਿਖਿਆ ਹੋਇਆ, ਸਟਾਰ ਦੇ ਮੂਹਰੇ ਪਤਾ ਨਹੀਂ ਕਿਹੜਾ ਕਿਆ ਕੁਛ ਲਿਖਿਆ ਹੋਇਆ। ਇਹ ਕਰਨਾਲ ਤੋਂ ਥੋੜ੍ਹਾ ਪਿੱਛੇ ਆ ਢਾਬਾ ਇਹ, ਤੇ ਉੱਥੇ ਖੜ੍ਹੀ ਹੈ ਗੱਡੀ। ਹੁਣ ਦੇਖਦੇ ਇੱਥੇ ਕਿੰਨਾ ਮਿੰਟ ਖੜੂਗੀ, ਕਿੰਨੇ ਟਾਈਮ 'ਚ ਗੱਡੀ ਚਾਰਜ ਹੁੰਦੀ ਹੈ। ਅੱਧਾ ਘੰਟਾ ਤਾਂ ਲਾਊਂਗੀ ਮੇਰੇ ਖਿਆਲ 'ਚ। ਫਾਸਟ ਚਾਰਜਿੰਗ ਹੈ। ਅੱਗੇ ਕਾਹਦੇ ਕਰ ਲਈ? ਲੈ ਵੀ ਉਤਰੀਏ। ਡਰਾਈਵਰ ਕਿੰਨਾ ਟਾਈਮ ਖੜੂਗੀ ਜੀ ਬੱਸ? ਅੱਧਾ ਘੰਟਾ, ਠੀਕ ਹੈ ਜੀ। ਇੱਥੇ ਅੱਧਾ ਘੰਟਾ ਬੱਸ ਖੜ੍ਹਨੀ ਹੈ। ਦਿਖਾਉਂਦਾ ਤੁਹਾਨੂੰ ਹੁਣ ਬੱਸ ਇਹ।
ठीक है भाई,
ਇਹ ਮੇਰਾ ਵੀਡੀਓ ਬਣਾਉਣ ਦਾ ਤਾਂ ਮਕਸਦ ਹੈ ਵੀ ਤੁਸੀਂ ਇਸ ਬੱਸ ਨੂੰ ਜ਼ਿਆਦਾ ਯੂਜ਼ ਕਰੋ, ਕਿਉਂਕਿ ਇਹ ਪੋਲਿਊਸ਼ਨ ਤੋਂ ਵੀ ਪੋਲਿਊਸ਼ਨ ਨਹੀਂ ਕਰਦੀ। ਬੈਟਰੀਆਂ ਵੀ ਚਾਰਜ ਲਾਉਣ ਲੱਗਿਆ। ਕੀ ਹਾਲ ਹੈ ਵੀਰੇ? ਠੀਕ ਹੈ। ਲਾਤੀ ਚਾਰਜ? ਲਾਉਣ ਲੱਗੇ ਚਾਰਜ?
बस सर।
ਕਿੰਨੇ ਟਾਈਮ ਚਾਰਜ ਕਰ ਜਾਂਦੀ ਵੀਰੇ ਇਹ? ਕਿੰਨੇ ਕੁ ਟਾਈਮ 'ਚ ਹੋ ਜਾਂਦੀ ਚਾਰਜ?
ये 0 से 100 वो ये 2 से 2.5 घंटे लेती है।
ਅੱਛਾ,
बाकी इसको ना बैकअप देना होता है सर 20-25% का।
ਠੀਕ ਹੈ, ਠੀਕ ਹੈ, ਠੀਕ ਹੈ। ਮੇਰਾ ਵੀਡੀਓ ਬਣਾਉਣ ਦਾ ਇਹ ਮਕਸਦ ਹੈ, ਜੇ ਤੁਸੀਂ ਇਹ ਬੱਸ ਨੂੰ ਜ਼ਿਆਦਾ ਯੂਜ਼ ਕਰੋਗੇ, ਜਿਹੜੇ ਦੇਖੋ ਇੱਕ ਤਾਂ ਪੋਲਿਊਸ਼ਨ ਤੋਂ ਰਹਿਤ ਹੈ ਇਹ, ਠੀਕ ਹੈ। ਕੋਸ਼ਿਸ਼ ਕਰੋ ਵੀ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਆ ਦੇਖੋ ਵੀਰ ਲਾਉਣ ਲੱਗਿਆ ਚਾਰਜਿੰਗ ਪਰ ਤੇ ਫੁੱਲ ਚਾਰਜ ਉਹਨੂੰ ਕਹਿੰਦਾ 2 ਤੋਂ 2.5 ਘੰਟੇ ਹੋ ਜਾਂਦੇ, ਲੱਗ ਜਾਂਦੇ। ਇੱਕ ਫੁੱਲ ਚਾਰਜ ਕਿੰਨਾ ਟੱਕ ਕੱਢ ਦਿੰਦੀ ਵੀਰੇ ਇਹ? ਫੁੱਲ ਚਾਰਜ ਕਿੰਨਾ ਕੱਢ ਦਿੰਦੀ ਹੈ?
यहाँ तो उनको नहीं ना फुल चार्ज है, ये सिर्फ डिपो पे ही होती है फुल।
ਵੀਰ ਨੂੰ ਪਤਾ। ਅੱਛਾ, ਨਹੀਂ ਨਹੀਂ, ਕਿੰਨਾ ਇੱਕ ਚਾਰਜ ਫੁੱਲ 'ਚ ਕਿੰਨਾ ਕਿਲੋਮੀਟਰ ਕੱਢ ਦਿੰਦੀ ਆ?
ये काट देनी अपना 300 350।
ਅੱਛਾ, ਇੱਕ ਚਾਰਜਿੰਗ ਫੁੱਲ ਚਾਰਜਿੰਗ 350 ਕੱਢ ਦਿੰਦੀ ਆ। ਲੈ ਵੀ ਇਹ ਢਾਬੇ ਭਰਾ ਖੜ੍ਹੇ ਆ ਇੱਥੇ। ਮੈਂ ਫੇਰ ਕਹਿੰਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹੋਰ ਤੱਕ ਇਹਦੀ ਇਹ ਇਨਫੋਰਮੇਸ਼ਨ ਜਾ ਸਕੇ, ਤਾਂ ਸਾਡੇ ਜਿਹੜੇ ਬੰਦੇ ਪੰਜਾਬ ਵਾਲੇ ਜਾਂ ਹੋਰ ਹਰਿਆਣੇ ਵਾਲੇ ਇਹ ਬੱਸ ਨੂੰ ਜ਼ਿਆਦਾ ਯੂਜ਼ ਕਰਨ, ਪੋਲਿਊਸ਼ਨ ਰਹਿਤ ਹੈ।
ਹੁਣ ਢਾਬੇ ਪਰ ਚੱਲੀਏ। ਡਿਵਾਈਨ ਦੀ ਵਾਈਨ, ਇੱਦਾਂ ਹੀ ਹੈ ਢਾਬਾ। ਸਾਡੀ ਬਈ ਅੰਗਰੇਜ਼ੀ ਇੱਦਾਂ ਦੀ ਉਹ ਹੈ। ਖਾਈਏ ਕੁਛ ਅੰਦਰ ਜਾ ਕੇ। ਦੂਜੀ ਬੱਸ ਆ ਗਈ, ਬੈਠੀਏ ਹੁਣ ਬਈ ਇੱਥੇ ਤੇ ਹੁਣ ਹੋਰ 2 ਘੰਟੇ ਤੱਕ ਪਹੁੰਚ ਜਾਣਾ ਇਹਨੇ। ਬੈਠ ਗਿਆ ਮੈਂ ਪਿੱਛੇ। ਬੱਸ 'ਚ ਇੱਕ ਮੌਜ ਹੈ, ਤਾਂ ਮੈਂ ਲਾਸਟ ਵਾਲੀ ਸੀਟ ਤਾਂ ਲੱਤੀ ਆ। ਇਹਨੂੰ ਚੱਕਾਂਗੇ ਤੇ ਹੁਣ ਆਰਾਮ ਨਾਲ 2 ਘੰਟੇ ਨੀਂਦ ਲਵਾਂਗੇ। ਮੱਖੀਆਂ ਆ ਗਈਆਂ ਵਿੱਚ ਯਾਰ ਅੰਦਰ। ਏਸੀ ਵੀ ਬੰਦ ਕਰ ਦੇਣੇ ਨੇ ਤਾਂ ਯਾਰ, ਏਸੀ ਚਲਾ ਦਿਓ। ਰੋਟੀ ਖਾ ਕੇ ਹੁਣ ਨੀਂਦ ਆ ਰਹੀ ਹੈ ਤੇ 2 ਘੰਟੇ ਨੀਂਦ ਖੜਦੇ ਆ। ਦਿੱਲੀ ਪੁੱਜ ਗਏ। ਟ੍ਰੈਫਿਕ ਜਾਮ ਪਰਲੇ ਪਾਸੇ ਪੂਰਾ ਜਾਮ ਲੱਗਿਆ ਹੋਇਆ ਦੂਜੀ ਸਾਈਡ। ਤੇ ਤੋਰੋ ਹੁਣ ਯਾਰ, 3:30 ਹੋ ਚੱਲੇ। 3:30 ਦਾ ਟਾਈਮ ਹੈ ਕਸ਼ਮੀਰੀ ਗੇਟ ਪਹੁੰਚਣੇ ਦਾ। ਚਲਾਓ ਯਾਰ। ਲਓ ਜੀ, ਬੱਸ 'ਚੋਂ ਉਤਰ ਕੇ ਕਸ਼ਮੀਰੀ ਗੇਟ ਪੁੱਜ ਗਏ ਤੇ ਹੁਣ ਇੱਥੇ ਦੇਖੀਏ ਕੋਈ ਹੋਟਲ। ਉਹ ਬੱਸ ਤੇ ਅੱਗੇ ਲੰਘ ਗਈ ਸਾਡੀ। ਤੇ ਹੁਣ ਫੜੀ ਆ ਮੈਟਰੋ। ਬੱਸਾਂ ਹੀ ਬੱਸਾਂ ਜਾ ਰਹੀਆਂ ਇੱਥੇ। ਆਟੋ ਕਰਿਆ ਤੇ ਚੱਲੀਏ। ਮੈਂ ਕਿਹਾ ਹੋਟਲ ਆਪਾਂ ਨੇ ਲੈ ਲਿਆ ਤੇ 1300 ਰੁਪਏ ਦਾ ਰੂਮ ਮਿਲਿਆ। ਇਹ ਬਾਰਗੇਨਿੰਗ ਕਰਕੇ 1800 ਰੁਪਏ ਮੰਗਦਾ ਤਾ। 1000 ਦਾ ਸ਼ੁਰੂ ਹੋਇਆ, ਫਿਰ 1100, ਮੈਂ 1300 ਲਾਸਟ ਲੈਣਾ ਦੱਸੋ। ਇੱਥੇ ਸਾਰੇ ਹੋਟਲ ਹੀ ਹੋਟਲ ਹੈ। ਇੱਥੋਂ ਥੋੜ੍ਹੀ ਦੂਰ ਤੇ ਸਾਹਮਣੇ ਮੈਟਰੋ ਸਟੇਸ਼ਨ। ਤੇ ਹੁਣ ਹੋ ਗਿਆ ਮੈਂ ਤਿਆਰ। ਮੈਂ ਸੋਚਿਆ ਸੀ ਵੀ ਅੱਜ ਮੈਂ ਇਲੈਕਟ੍ਰੋਨਿਕ ਮਾਰਕੀਟ ਘੁੰਮ ਕੇ ਆਉਂਗਾ ਇੱਥੇ, ਪਰ ਨਹੀਂ ਟਾਈਮ ਹੈਗਾ। ਹੁਣ ਕੱਲ੍ਹ ਨੂੰ ਸਵੇਰੇ ਦੇਖੂੰਗਾ ਜੇ ਟਾਈਮ ਲੱਗਿਆ। ਹੁਣ ਤੁਸੀਂ ਅਗਲੇ ਬਲੌਗ 'ਚ ਦੇਖਿਓ ਮੈਂ ਕਿੱਥੇ ਚੱਲਿਆ। ਤੇ ਇੱਥੇ ਤੱਕ ਤੁਸੀਂ ਦੇਖ ਲਈ ਬੱਸ ਵਾਲਾ ਸਫ਼ਰ ਸਾਰਾ। ਤੇ ਆ ਕੇ ਹੁਣ ਇੱਕ ਮੇਰਾ ਹੋਰ ਦੋਸਤ ਵੀ ਦਿਨੇਸ਼ ਭਾਜੀ ਸੀ, ਤੇ ਸ਼ਾਇਦ ਉਹਨਾਂ ਵੀ ਕਾਲ ਕਰੀ, ਉਹ ਵੀ ਆਉਣਗੇ। ਉਹ ਮੈਨੂੰ ਕਹਿੰਦੇ ਸੀ, ਪਰ ਉਹ ਗੁੜਗਾਉਂ ਸਾਈਡ ਕਹਿ ਰਹੇ ਸੀ। ਮੈਂ ਕਿਹਾ ਵੀ ਦੂਰ ਪੈ ਜਾਣਾ ਯਾਰ, ਵੀ ਮੈਂ ਇੱਥੋਂ ਨਿਕਲਣਾ ਤੇ ਟਾਈਮ ਘੱਟ ਜਾਣਾ। ਤੇ ਆਪਾਂ ਅੱਜ ਦਾ ਬਲੌਗ ਬੰਦ ਕਰਦੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹ ਬੱਸ ਵਾਲੀ ਵੀਡੀਓ ਸਾਰਿਆਂ ਤੱਕ ਜਾ ਸਕੇ ਕਿ ਇਹ ਬੱਸ ਲੋਕ ਵਰਤੋਂ ਕਰਨ, ਪੋਲਿਊਸ਼ਨ ਰਹਿਤ ਹੋਵੇ ਥੋੜ੍ਹਾ ਜਿਹਾ, ਵੀ ਹੌਲੀ ਹੌਲੀ ਆਪਾਂ EV ਵੱਲ ਨੂੰ ਚੱਲੀਏ, ਵੀ ਇਲੈਕਟ੍ਰੋਨਿਕ ਬੱਸਾਂ ਵੱਲ ਨੂੰ ਹੌਲੀ ਹੌਲੀ ਆਪਣਾ। ਧੰਨਵਾਦ ਜੀ ਤੁਹਾਡਾ ਮੇਰਾ ਇੱਥੇ ਤੱਕ ਵੀਡੀਓ ਦੇਖਣ ਵਾਸਤੇ।